ਦੇਸ਼ ਦੇ ਵਿੱਚ ਲੋਕ ਸਭਾ ਦੀ ਚੋਣ ਹੈ। ਲੋਕ ਸਭਾ ਦੀ ਚੋਣ ਤੋਂ ਪਹਿਲਾਂ ਕਿੱਥੇ ਸਰਕਾਰ ਟੁੱਟ ਜੇ, ਕਿੱਥੇ ਸਰਕਾਰ ਬਣ ਜੇ, ਕੁਝ ਦੋਸਤੋ ਇਹ ਕਿਹਾ ਨਹੀਂ ਜਾ ਸਕਦਾ। ਸਰਕਾਰ ਦਾਅ ਦੇ ਉੱਪਰ ਲੱਗ ਪਈ, ਮੁੱਖ ਮੰਤਰੀ ਅਸਤੀਫਾ ਦੇਣਗੇ, ਅਸਤੀਫਾ ਦੇਣਗੇ, ਗਠਬੰਧਨ ਖਤਮ ਹੋ ਗਿਆ, ਸਰਕਾਰ ਟੁੱਟੂਗੀ। ਤੇ ਟੁੱਟਣ ਤੋਂ ਬਾਅਦ ਕੀ ਬਣੂਗਾ ਇਹ ਦੇਖਣ ਵਾਲਾ ਹੋਊਗਾ। ਕਿਹੜੀ ਸਰਕਾਰ ਟੁੱਟ ਰਹੀ ਹੈ, ਕਿਹੜੇ ਮੁੱਖ ਮੰਤਰੀ ਅਸਤੀਫਾ ਦੇ ਰਹੇ ਨੇ, ਕਿਉਂ ਮੁੱਖ ਮੰਤਰੀ ਅਸਤੀਫਾ ਦੇ ਰਹੇ ਨੇ, ਇਹ ਸਾਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਜਿਹੜੇ ਦੋਸਤ ਨਵੇਂ ਆਏ ਨੇ ਮੇਰੇ ਦੋਸਤ, ਉਹ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤਾਂ ਜੋ ਜਦੋਂ ਅਸੀਂ ਕੋਈ ਹੋਰ ਵੱਡੀ ਖਬਰ ਲੈ ਕੇ ਆਈਏ ਉਹ ਖਬਰ ਤੁਹਾਡੇ ਮੋਬਾਈਲ ਦੀ ਸਕਰੀਨ ਦੇ ਉੱਪਰ ਹੋਵੇ, ਤੁਹਾਨੂੰ ਸਭ ਤੋਂ ਪਹਿਲਾਂ ਉਸ ਚੀਜ਼ ਬਾਰੇ ਜਾਣਕਾਰੀ ਮਿਲੇ। ਸੋ ਦੋਸਤ ਜਿਹੜੇ ਨਵੇਂ ਆਏ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ। ਦੋਸਤੋ, ਦੋ ਖਬਰਾਂ ਨੇ, ਇੱਕ ਪੰਜਾਬ ਤੋਂ ਹੈ, ਇੱਕ ਹਰਿਆਣਾ ਤੋਂ ਹੈ। ਜਿਵੇਂ ਪੰਜਾਬ ਤੇ ਹਰਿਆਣਾ ਬਿਲਕੁਲ ਨੇੜੇ ਨੇੜੇ ਹੈ, ਗੁਆਂਢੀ ਸੂਬੇ ਹੈ, ਉਸੇ ਤਰੀਕੇ ਦੇ ਨਾਲ ਜਿਹੜੀਆਂ ਦੋਨੋਂ ਸਰਕਾਰਾਂ ਨੇ, ਦੋਨੋਂ ਸਰਕਾਰਾਂ ਦੇ ਸੰਬੰਧ ਦੇ ਵਿੱਚ ਦੋ ਖਬਰਾਂ ਨੇ। ਸਭ ਤੋਂ ਪਹਿਲੀ ਖਬਰ ਉਹ ਹੈਗੀ ਹੈ ਸਰਕਾਰ ਟੁੱਟਣ ਦੇ ਨਾਲ ਸੰਬੰਧਿਤ, ਉਹ ਹੈਗੀ ਹੈ ਮੁੱਖ ਮੰਤਰੀ ਦੇ ਅਸਤੀਫਾ ਦੇਣ ਦੇ ਨਾਲ ਸੰਬੰਧਿਤ ਕਿ ਕੀ ਨੌਬਤ ਆ ਗਈ, ਚੱਲਦੀ ਹੋਈ ਸਰਕਾਰ, ਚੰਗੀ ਭਲੀ ਸਰਕਾਰ ਅਸਤੀਫਾ ਦਵੇ ਸਰਕਾਰ ਦਾ ਮੁਖੀਆ ਯਾਨੀ ਕਿ ਮੁੱਖ ਮੰਤਰੀ। ਮੁੱਖ ਮੰਤਰੀ ਅਸਤੀਫਾ ਕਿਉਂ ਦੇ ਰਹੇ ਨੇ, ਵੱਡਾ ਇੱਕ ਸਵਾਲ ਹੈ। ਆਖਰ ਸੂਬੇ ਦੇ ਵਿੱਚ ਵੱਡੀ ਜਿਹੜੀ ਹਿਲਜੁਲ ਹੈ ਉਹ ਹਿਲਜੁਲ ਪੈਦਾ ਕਿਉਂ ਹੋ ਗਈ, ਇੱਕ ਵੱਡਾ ਸਵਾਲ ਹੈ। ਗੱਲਬਾਤ ਸਾਰੀ ਕੀ ਹੈ ਮੈਂ ਤੁਹਾਨੂੰ ਉਹ ਦੱਸਦਾ। ਸਭ ਤੋਂ ਪਹਿਲਾਂ ਆਪਾਂ ਇਹ ਖਬਰ ਹੈ, ਖਬਰ ਹੈਗੀ ਹਰਿਆਣਾ ਦੇ ਨਾਲ ਜੁੜੀ ਹੋਈ। ਹਰਿਆਣਾ ਦੇ ਸੀਐਮ ਨੇ ਮਨੋਹਰ ਲਾਲ ਖੱਟਰ, ਤੇ ਮਨੋਹਰ ਲਾਲ ਖੱਟਰ ਜਦੋਂ ਉਹਨਾਂ ਨੇ ਬੀਜੇਪੀ ਵੱਲੋਂ ਚੋਣ ਲੜੀ ਜਾਂ ਬੀਜੇਪੀ ਨੇ ਚੋਣ ਲੜੀ ਤਾਂ ਬਹੁਮਤ ਨਹੀਂ ਸੀ ਮਿਲਿਆ ਹਰਿਆਣਾ ਦੇ ਵਿੱਚ, ਬੀਜੇਪੀ ਪਾਰਟੀ ਨੂੰ ਬਹੁਮਤ ਨਹੀਂ ਸੀ ਮਿਲਿਆ, ਸਰਕਾਰ ਨਹੀਂ ਸੀ ਬਣ ਰਹੀ। ਦੁਸ਼ੰਤ ਚੌਟਾਲਾ ਨਾਲ ਲੈ ਲਿਆ, 10 MLA ਲੈ ਕੇ ਦੁਸ਼ੰਤ ਨਾਲ ਆ ਗਿਆ। ਮਨੋਹਰ ਲਾਲ ਖੱਟਰ ਜਿਹੜੇ ਸੀ ਉਹ ਮੁੱਖ ਮੰਤਰੀ ਬਣ ਗਏ, ਉਪ ਮੁੱਖ ਮੰਤਰੀ ਬਣ ਗਏ ਦੁਸ਼ੰਤ ਚੌਟਾਲਾ। ਸਰਕਾਰ ਚੱਲਦੀ ਰਹੀ, ਸਰਕਾਰ ਚੱਲਦੀ ਰਹੀ ਤੇ ਹੁਣ 24 ਦੇ ਵਿੱਚ ਆ ਗਈ ਲੋਕ ਸਭਾ ਚੋਣ। ਦੋਸਤੋ, ਲੋਕ ਸਭਾ ਚੋਣ ਆ ਗਈ। ਕਿਹਾ ਗਿਆ ਕਿ ਮਨੋਹਰ ਲਾਲ ਖੱਟਰ ਜਾਂ ਹਰਿਆਣਾ ਦੀ ਬੀਜੇਪੀ ਸਰਕਾਰ ਨੇ ਬੜੀਆਂ ਹੀ ਘੱਟ ਸੀਟਾਂ ਆਫਰ ਕੀਤੀਆਂ, 2 ਸੀਟਾਂ ਆਫਰ ਕੀਤੀਆਂ ਦੁਸ਼ੰਤ ਨੂੰ ਕਿ ਆਹ ਲਿਓ ਯਾਰ, ਤੁਸੀਂ 2 ਸੀਟਾਂ ਦੇ ਉੱਪਰ ਚੋਣ ਲੜ ਲਿਓ, ਬਾਕੀਆਂ ਦੇ ਉੱਪਰ ਅਸੀਂ ਚੋਣ ਲੜ ਲਾਂਗੇ। 10 ਸੀਟਾਂ ਨੇ ਉੱਥੋਂ ਦੀਆਂ, ਕਹਿੰਦੇ ਬਾਕੀਆਂ ਦੇ ਉੱਪਰ ਅਸੀਂ ਲੜ ਲਾਂਗੇ। 10 ਸੀਟਾਂ ਲੋਕ ਸਭਾ ਦੀਆਂ ਨੇ। ਦੁਸ਼ੰਤ ਕਹਿੰਦਾ ਕਿ ਅਸੀਂ ਤਾਂ ਤੁਹਾਡੇ ਨਾਲੋਂ ਅਲਾਈਅੰਸ ਦੇ ਵਿੱਚੋਂ ਬਾਹਰ ਆਵਾਂਗੇ, ਅਸੀਂ 2 ਸੀਟਾਂ ਦੇ ਉੱਪਰ ਨਹੀਂ ਲੜਦੇ, ਅਸੀਂ ਤਾਂ ਆਪਣੀ ਸਮਰੱਥਾ ਅਨੁਸਾਰ ਸੀਟਾਂ ਦੇ ਉੱਪਰ ਚੋਣ ਲੜਾਂਗੇ, ਤੁਸੀਂ ਸਾਨੂੰ ਘੱਟ ਸੀਟਾਂ ਆਫਰ ਕੀਤੀਆਂ। ਦੁਸ਼ੰਤ ਨੇ ਆਪਣਾ ਜਿਹੜੇ ਉਹ ਪੈਰ ਸੀ ਪਿੱਛੇ ਖਿੱਚ ਲਏ, ਬੀਜੇਪੀ ਵੀ ਪਿੱਛੇ ਹੋ ਗਈ। ਹੁਣ ਮਨੋਹਰ ਲਾਲ ਖੱਟਰ ਅਸਤੀਫਾ ਦੇਣਗੇ, ਮਨੋਹਰ ਲਾਲ ਖੱਟਰ ਅਸਤੀਫਾ ਦੇਣਗੇ, ਤਾਂ ਇੱਕ ਵਾਰ ਸਾਰਾ ਸਿਸਟਮ ਭੰਗ ਹੋ ਜਾਊਗਾ ਹਰਿਆਣਾ ਦਾ ਪੋਲੀਟੀਕਲ। ਹੁਣ ਸਵਾਲ ਇਹ ਪੈਦਾ ਹੁੰਦਾ ਕਿ ਦੁਬਾਰੇ ਮੁੜ ਮਨੋਹਰ ਲਾਲ ਖੱਟਰ ਹੀ ਸਹੁੰ ਚੁੱਕਣਗੇ, ਅਨਿਲ ਵਿਜ ਸਹੁੰ ਚੁੱਕਣਗੇ, ਜਾਂ ਕੋਈ ਬੀਜੇਪੀ ਹੋਰ ਦਾਅ ਵੀ ਖੇਡ ਸਕਦੀ ਹੈ, ਹੋਰ ਕੋਈ ਪੱਤਾ ਵੀ ਖੇਡ ਸਕਦੀ ਹੈ ਬੀਜੇਪੀ ਕਿ ਅਸੀਂ ਹੋਰ ਕੈਂਡੀਡੇਟ ਕੋਈ ਮੈਦਾਨ ਦੇ ਵਿੱਚ ਉਤਾਰ ਕੇ ਦੇਖਦੇ ਹਾਂ, ਕੈਂਡੀਡੇਟ ਤੋਂ ਭਾਵ ਕਿ ਸੀਐਮ ਦਾ ਫੇਸ ਕੋਈ ਹੋਰ ਉਤਾਰ ਕੇ ਦੇਖਦੇ ਹਾਂ, ਕਿਉਂਕਿ ਕਿਸਾਨ ਅੰਦੋਲਨ ਦੇ ਕਰਕੇ ਹਰਿਆਣਾ ਦੇ ਵਿੱਚ ਮਨੋਹਰ ਲਾਲ ਖੱਟਰ ਦਾ ਵਿਰੋਧ ਬਹੁਤ ਹੈ ਕਿ ਅਸੀਂ ਨਵਾਂ ਕੋਈ ਦਾਅ ਖੇਡ ਸਕਦੇ ਹਾਂ, ਇਹ ਗੱਲ ਹੋ ਸਕਦੀ ਹੈ। ਸੋ ਇਹ ਗੱਲ ਸੀ ਕਿ ਮਨੋਹਰ ਲਾਲ ਖੱਟਰ ਅਸਤੀਫਾ ਦੇਣਗੇ, ਨਵਾਂ ਸੀਐਮ ਕੌਣ ਸਹੁੰ ਚੁੱਕੂਗਾ ਹਰਿਆਣਾ ਦੇ ਵਿੱਚ ਕੁਝ ਕਲੀਅਰ ਨਹੀਂ ਹੈਗਾ। ਦੁਸ਼ੰਤ ਦੇ ਨਾਲ ਅਲਾਈਅੰਸ ਭੰਗ ਹੋ ਚੁੱਕਿਆ, ਜਿਹੜੇ ਆਜ਼ਾਦ ਸੀ ਉਹਨਾਂ ਦੇ ਨਾਲ ਆ ਚੁੱਕੇ ਨੇ ਬੀਜੇਪੀ ਦੇ ਨਾਲ, ਉਹ ਆਪਣਾ ਤਾਣਾ ਬਾਣਾ ਸੈੱਟ ਕਰ ਚੁੱਕੀ ਹੈ ਬੀਜੇਪੀ। ਦੁਬਾਰੇ ਉਹ ਸਰਕਾਰ ਬਣਾਉਣਗੇ, ਇੱਕ ਵਾਰ ਸਰਕਾਰ ਉੱਥੇ ਭੰਗ ਹੋ ਜਾਊਗੀ, ਸਰਕਾਰ ਉੱਥੇ ਟੁੱਟ ਜੂਗੀ। ਦੂਜੀ ਖਬਰ ਹੈਗੀ ਆ ਪੰਜਾਬ ਦੇ ਨਾਲ ਜੁੜੀ ਹੋਈ। ਪੰਜਾਬ ਦੀਆਂ ਤੁਹਾਨੂੰ ਪਤਾ ਹੀ ਹੈ ਕਿ 13 ਲੋਕ ਸਭਾ ਦੀਆਂ ਸੀਟਾਂ ਨੇ, ਆਮ ਆਦਮੀ ਪਾਰਟੀ ਦੀ ਪੰਜਾਬ ਦੇ ਵਿੱਚ ਸਰਕਾਰ ਹੈ, 13 ਦੀਆਂ 13 ਸੀਟਾਂ ਦੇ ਉੱਪਰ ਚੋਣ ਲੜੂਗੀ ਆਮ ਆਦਮੀ ਪਾਰਟੀ। ਕੱਲ੍ਹ ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਆਏ ਹੋਏ ਸੀ, ਭਗਵੰਤ ਮਾਨ ਸਾਹਿਬ ਨਾਲ ਸੀ, ਵੱਡੀ ਰੈਲੀ ਕੀਤੀ, ਦੋ ਪ੍ਰੋਗਰਾਮ ਵੱਡੇ ਪੱਧਰ ਦੇ ਉੱਪਰ ਪੰਜਾਬ ਦੇ ਵਿੱਚ ਹੋਏ ਤੇ ਉੱਥੇ ਭਗਵੰਤ ਮਾਨ ਸਾਹਿਬ ਨੇ ਪੰਜਾਬੀਆਂ ਨੂੰ ਅਪੀਲ ਕੀਤੀ ਕਿ ਜੇ ਤੁਸੀਂ ਸਾਨੂੰ 13 ਦੇ 13 ਮੈਂਬਰ ਪਾਰਲੀਮੈਂਟ ਜਿਤਾ ਕੇ ਦੇ ਦਿੰਦੇ ਹੋ ਤਾਂ ਸਾਡੇ ਹੱਥ ਹੋਰ ਮਜ਼ਬੂਤ ਹੋਣਗੇ। ਜਿਵੇਂ ਤੁਸੀਂ 92 ਐਮਐਲਏ ਸਾਨੂੰ ਦਿੱਤੇ ਸੀ, ਜੇ ਤੁਸੀਂ 13 ਐਮਐਲਏ ਸਾਨੂੰ ਦੇ ਦਿੰਦੇ ਹੋ ਤਾਂ ਅਸੀਂ ਪੰਜਾਬ ਦੀ ਜਿਹੜੀ ਨੁਹਾਰ ਹੈ ਇਹ ਨੁਹਾਰ ਬਦਲ ਕੇ ਰੱਖ ਦਾਂਗੇ। ਕਹਿਣ ਦਾ ਮੇਰਾ ਮਤਲਬ ਹੈ ਕਿ ਆਮ ਆਦਮੀ ਪਾਰਟੀ ਨੇ ਪੰਜਾਬ ਦੇ ਵਿੱਚ ਲੋਕ ਸਭਾ ਚੋਣ ਦਾ ਜਿਹੜਾ ਬਿਗਲ ਹੈ ਉਹ ਬਿਗਲ ਵਜਾਤਾ।